ਹਾਂਜੀ, ਵੈਲਵਟ ਦੇ ਸੂਟ ਆਉਣਗੇ ਜੀ, ਨਾਲ ਦੁਪੱਟੇ ਵੀ ਵੈਲਵਟ ਦੇ ਬਣੇ ਹੋਏ ਨੇ। ਇੱਕ ਵਾਰੀ ਸੌਰੀ ਹੈ, ਮੈਂ ਕਿਸੇ ਦਾ ਫੋਨ ਅਟੈਂਡ ਨਹੀਂ ਕਰ ਸਕੀ ਹੈਗੀ ਚਾਰ ਪੰਜ ਦਿਨ ਤੋਂ, ਕਿਉਂਕਿ ਬਿਜ਼ੀ ਚੱਲਦੇ ਪਏ ਸੀਗੇ, ਘਰ ਦੇ ਵਿੱਚ ਫੰਕਸ਼ਨ ਸੀ, ਇਸ ਕਰਕੇ। ਤੁਸੀਂ ਹੁਣ ਫੋਨ ਜਾਂ ਮੈਸੇਜ ਕਰ ਸਕਦੇ ਹੋ, ਸੂਟ ਦੀ ਇਨਕੁਆਇਰੀ ਪੁੱਛ ਸਕਦੇ ਹੋ। ਇਹ ਵਾਲੇ ਮਸਲੀਨ ਕਾਟਨ ਦੇ ਸੂਟ ਆਉਣਗੇ ਜੀ, ਫੈਬਰਿਕ ਇਹਨਾਂ ਦਾ ਤੇ ਟਾਈ ਡਾਈ ਹੈ ਜੀ, ਤੇ ਨਾਲ ਇਹਨਾਂ ਦੇ ਦੁਪੱਟੇ ਵੀ ਮਸਲੀਨ ਕਾਟਨ ਦੇ ਹੀ ਆਉਣਗੇ। ਦੁਪੱਟਿਆਂ ਦੇ ਉੱਪਰ ਵੀ Embroidery ਹੋਈ ਹੈ, ਨਾਲ ਘੇਰੇ ਦੇ ਉੱਪਰ ਆਏਗੀ ਜੀ, ਵਰਕ ਆਏਗਾ ਇਹਦੇ ਉੱਪਰ ਮਸ਼ੀਨ ਵਰਕ। ਪ੍ਰਾਈਸ ਸਾਰਿਆਂ ਦਾ ਮੈਂਸ਼ਨ ਕੀਤਾ ਹੋਇਆ। ਇਹਦੇ ਵਿੱਚ ਆਪਾਂ ਸਿਰਫ ਕਾਟਨ ਦੇ ਹੀ ਸੂਟ ਲੈ ਕੇ ਆਏ ਹਾਂ, ਸਾਰੇ ਹੀ ਕਾਟਨ ਦੇ ਸੂਟ ਨੇ, ਅਲੱਗ-ਅਲੱਗ ਰੇਂਜ ਦੇ ਨੇ। ਤੇ ਇਹ ਵਾਲੇ ਵੀ ਕਾਟਨ ਦੇ ਸੂਟ ਆਉਣਗੇ ਜੀ, ਨਾਲ ਦੁਪੱਟੇ ਬਹੁਤ ਜ਼ਿਆਦਾ ਫੈਂਸੀ ਬਣੇ ਹੋਏ ਨੇ ਇਹਨਾਂ ਦੇ ਨਾਲ। ਕਿਸੇ ਦੇ ਨਾਲ ਕੋਟਾ ਡੋਰੀਆ ਦਾ ਦੁਪੱਟਾ ਆਏਗਾ ਤੇ ਕਿਸੇ ਨਾਲ ਫੈਂਸੀ ਦੁਪੱਟਾ ਬਣਿਆ ਹੋਇਆ। ਤੁਸੀਂ ਆਪਣੀ ਚੁਆਇਸ ਨਾਲ ਕੋਈ ਵੀ ਸੂਟ ਇਹਨਾਂ ਚੋਂ ਸਿਲੈਕਟ ਕਰ ਸਕਦੇ ਹੋ, ਤੇ ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ ਜੀ ਆਪਣੀ ਇਹਨਾਂ ਸੂਟਾਂ ਦੇ ਉੱਤੇ। ਤੇ ਤੁਸੀਂ ਕੋਈ ਵੀ ਸੂਟ ਲੈ ਸਕਦੇ ਹੋ ਇਹਨਾਂ ਦੇ ਵਿੱਚੋਂ। ਕਲਰ ਆਪਸ਼ਨ ਬਹੁਤ ਜ਼ਿਆਦਾ ਦਿੱਤੀ ਹੋਈ ਹੈ ਇਹਦੇ ਵਿੱਚ। ਇਹ ਵਾਲੇ ਸੂਟ ਆਉਣਗੇ ਜੀ ਸ਼ਿਮਰ ਦੇ ਨਾਲ, ਬਾਟਮ ਆਏਗੀ ਕਰੇਪ ਦੀ, ਤੇ ਇਹਨਾਂ ਦਾ ਪ੍ਰਾਈਸ ਵੀ ਹੁਣ ਲੈਸ ਕਰ ਦਿੱਤਾ ਗਿਆ, ਤੇ ਇਹ ਤੁਸੀਂ ਸੂਟ ਲੈ ਸਕਦੇ ਹੋ। ਢਾਈ ਮੀਟਰ ਦੀ ਸ਼ਰਟ ਆਏਗੀ, ਢਾਈ ਮੀਟਰ ਦੀ ਬਾਟਮ ਆਏਗੀ, ਵਿਦਆਊਟ ਦੁਪੱਟਾ ਨੇ ਜੀ। ਪ੍ਰਾਈਸ ਮੈਂਸ਼ਨ ਕੀਤਾ ਹੋਇਆ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ ਇਹਨਾਂ ਦੀ। ਕੋਈ ਵੀ ਸੂਟ ਇਹਨਾਂ ਚੋਂ ਲੈ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ ਤੇ ਜੀ, ਐਡਰੈਸ ਐਂਡ ਪੇਮੈਂਟ ਪਹਿਲਾਂ ਹੀ ਸੈਂਡ ਕਰਨਾ ਪੈਂਦਾ, ਤੇ ਮੇਰਾ WhatsApp number ਤੇ ਹੀ ਆਰਡਰ ਨੰਬਰ ਦੇ ਸਕਦੇ ਹੋ ਤੁਸੀਂ ਆਪਣਾ ਸੂਟ ਦਾ, ਤੇ ਤੁਸੀਂ ਇਹ ਸੂਟ ਸਿਲੈਕਟ ਕਰਕੇ ਆਰਡਰ ਕਰ ਸਕਦੇ ਹੋ। Thank you so much.